ਫ਼ਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਮਾਂ ਦੇ ਵੱਲੋਂ ਆਪਣੀ ਹੀ ਧੀ ਨੂੰ ਅਗਵਾ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਫ਼ਿਰੋਜ਼ਪੁਰ ਦੇ ਪਿੰਡ ਗਜਨੀਵਾਲਾ ਦੇ ਰਹਿਣ ਵਾਲੇ ਬਲਵਿੰਦਰ ਦਾ ਕਹਿਣਾ ਹੈ ਕਿ ਚਾਰ ਸਾਲ ਪਹਿਲਾਂ ਉਸ ਦਾ ਵਿਆਹ ਜਸਵੀਰ ਕੌਰ ਦੇ ਨਾਲ ਹੋਇਆ ਸੀ ਤੇ ਉਦੋਂ ਤੋਂ ਹੀ ਉਸ ਦੀ ਪਤਨੀ ਉਸ ਦੇ ਨਾਲ ਝਗੜਾ ਕਰਦੀ ਸੀ ਤੇ ਵਿਆਹ ਦੇ ਕੁਝ ਮਹੀਨਿਆਂ ਬਾਅਦ ਹੀ ਦੋਵੇਂ ਵੱਖ ਹੋ ਗਏ ਸਨ। ਪੀੜਤ ਬਲਵਿੰਦਰ ਸਿੰਘ ਦਾ ਕਹਿਣਾ ਹੈ ਕਿ ਪੰਚਾਇਤ ਦੇ ਵਿੱਚ ਪਤਨੀ ਦਾ ਤਲਾਕ ਹੋ ਗਿਆ ਤੇ ਬਾਅਦ ਦੇ ਵਿੱਚ ਉਸਨੇ ਅਦਾਲਤ ਦੇ ਵਿੱਚ ਕੇਸ ਦਾਇਰ ਕੀਤਾ ਤੇ ਉਸ ਦੀ ਪਤਨੀ ਛੋਟੀ ਬੱਚੀ ਨੂੰ ਉੱਥੇ ਹੀ ਛੱਡ ਕੇ ਚਲੀ ਗਈ ਸੀ। ਅੱਜ ਛੇ ਸੱਤ ਮਹੀਨਿਆਂ ਬਾਅਦ ਵਿਅਕਤੀ ਤੇਜ਼ਧਾਰ ਹਥਿਆਰਾਂ ਦੇ ਨਾਲ ਲੈਸ ਹੋ ਕੇ ਆਏ ਤੇ ਉਸ ਦੀ ਬੁਰੀ ਤਰ੍ਹਾਂ ਦੇ ਨਾਲ ਕੁੱਟਮਾਰ ਕੀਤੀ ਗਈ ਤੇ ਉਸ ਦੇ ਚਾਚੇ ਦੀ ਲਾਸ਼ ਦੇ ਟੁਕੜੇ ਟੁਕੜੇ ਕਰਨ ਤੋਂ ਬਾਅਦ ਉਸ ਦੀ ਲੜਕੀ ਨੂੰ ਜ਼ਬਰਦਸਤੀ ਚੁੱਕ ਕੇ ਲੈ ਗਏ ਨੇ। ਉਸ ਦਾ ਕਹਿਣਾ ਹੈ ਕਿ ਸੀਸੀਟੀਵੀ ਦੇ ਵਿੱਚ ਤਸਵੀਰਾਂ ਕੈਦ ਹੋਈਆਂ ਨੇ ਤੇ ਉਹਨਾਂ ਮੰਗ ਕੀਤੀ ਹੈ ਕਿ ਲੜਕੀ ਨੂੰ ਅਗਵਾ ਕਰਨ ਅਤੇ ਉਸ ਨਾਲ ਕੁੱਟਮਾਰ ਕਰਨ ਵਾਲਿਆਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ। ਉਧਰ ਪੁਲਿਸ ਦੇ ਵੱਲੋਂ ਅਗਵਾ ਹੋਈ ਲੜਕੀ ਦੀ ਮਾਂ ਸਮੇਤ ਸੱਤ ਵਿਅਕਤੀਆਂ ਦੇ ਖਿਲਾਫ ਕੇਸ ਦਰਜ ਕਰ ਲਿਆ।
ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ। ਮੇਰਾ ਨਾਮ ਬਲਜਿੰਦਰ ਸਿੰਘ ਹੈ, ਪਿਤਾ ਦਾ ਨਾਮ ਮੱਲ ਸਿੰਘ ਤੇ ਪਿੰਡ ਮੇਰਾ ਗਜਨੀ ਵਾਲਾ ਹੈ। ਅੱਜ ਤੋਂ ਤਕਰੀਬਨ ਚਾਰ ਕੁ ਸਾਲ ਪਹਿਲਾਂ ਪਿੰਡ ਤ੍ਰੇਡਿਆਂ ਜਸਵੀਰ ਕੌਰ, ਉਹਦੇ ਪਿਤਾ ਦਾ ਨਾਮ ਦਰਸ਼ਨ ਸਿੰਘ ਤੇ ਉਹਦੇ ਤਾਏ ਦਾ ਨਾਮ ਚਿਮਨ ਸਿੰਘ, ਉਹਨਾਂ ਦੇ ਨਾਲ ਚਾਰ ਸਾਲ ਪਹਿਲਾਂ ਮੇਰਾ ਜੋ ਰੀਤੀ ਰਿਵਾਜਾਂ ਦੇ ਨਾਲ ਵਿਆਹ ਹੋਇਆ ਸੀ ਤੇ ਉਹਦੀ ਮਾਂ ਨੇ, ਉਹਦੇ ਤਾਏ ਨੇ ਉਹਨੂੰ ਇਹੋ ਜਿਹੀ ਪੱਟੀ ਪੜ੍ਹਾਈ ਫੋਨ ਕਰ ਕਰਕੇ ਵੀ ਉਹਦਾ ਉਹਨੇ ਘਰ ਨਹੀਂ ਬਣਨ ਦਿੱਤਾ। ਛੇ ਕੁ ਮਹੀਨਿਆਂ ਬਾਅਦ ਸਾਡਾ ਲੜਾਈ ਝਗੜਾ ਪਾ ਕੇ ਉਹਨੂੰ ਆਪਣੇ ਘਰੇ ਲੈ ਗਏ। ਉਸ ਤੋਂ ਬਾਅਦ ਮੈਂ ਦੋ ਸਾਲ ਕੇਸ ਲਾਈ ਰੱਖਾ ਸੀ ਵੀ ਉਹਨੂੰ ਵਸਾਉਣ ਵਾਸਤੇ, ਪਰ ਉਹ ਮੇਰੇ ਕੋਲ ਵਸਣ ਵਾਸਤੇ ਵੀ ਨਹੀਂ ਆਈ। ਤੇ ਉਸ ਤੋਂ ਬਾਅਦ ਫਿਰ ਉਹਨਾਂ ਨੇ ਚਾਰ ਸਾਲ ਤੋਂ ਹੋਣ ਲੱਗਾ ਤਾਂ ਸਾਢੇ ਚਾਰ ਸਾਲ ਹੋ ਗਏ ਉਹ ਆਪਣੇ ਪੇਕੇ ਪਰਿਵਾਰ ਵਿੱਚ ਰਹਿ ਰਹੀ ਸੀ। ਤੇ ਉਹਨਾਂ ਆਪ ਨੇ ਪੰਚਾਇਤ ਸਾਡੇ ਘਰ ਵਿੱਚ ਭੇਜੀ ਏ। ਪੰਚਾਇਤ ਪੰਚਾਇਤ ਨੂੰ ਕਿਹਾ ਸੀ ਵੀ ਜਿੰਨਾ ਜਿੰਨਾ ਵੀ ਸਾਡਾ ਸਮਾਨ ਏ, ਜੋ ਵੀ ਦਾਜ ਦਾ ਸਾਡਾ ਸਮਾਨ ਵਾਪਸ ਕਰ ਦੇਣ। ਤੇ ਉਹਦੇ ਵਿੱਚੋਂ ਇੱਕ ਗੁੜੀਆ ਆਪਣੀ ਪੈਦਾ ਹੋਈ ਸੀ ਆਰਵ, ਉਹ ਤਕਰੀਬਨ ਤਿੰਨ ਤਿੰਨ ਸਾਲ ਦੀ ਗੁੜੀਆ ਹੈ। ਉਹਦੇ ਉਹ ਆਦੀ ਮਾਂ ਦੇ ਮਗਰ ਲਾ- ਮਾਂ ਦੇ ਮਗਰ ਲੱਗਦੀ ਸੀ ਤੇ ਆਦੇ ਤਾਏ ਦੇ, ਤੇ ਉਹਦਾ ਤਾਇਆ ਨਹੀਂ ਚਾਹੁੰਦਾ ਸੀ ਵੀ ਇਹਦਾ ਘਰ ਬਣੇ। ਉਹਨੇ ਆਦੀ ਮਾਂ ਦੇ ਮਗਰ ਲੱਗ ਕੇ ਉਹਦਾ ਘਰ ਪੱਟ ਲਿਆ। ਛੇ ਮਹੀਨੇ ਬੜੀ ਮੁਸ਼ਕਲ ਨਾਲ ਸਾਡੇ ਕੋਲ ਰਹੀ ਹੈ, ਉਹ ਵੀ ਪੰਚਾਇਤਾਂ ਨਾਲ, ਇੱਥੇ ਰਹਿੰਦੀ ਨਹੀਂ ਸੀ। ਤੇ ਉਸ ਤੋਂ ਬਾਅਦ ਛੇ ਮਹੀਨੇ ਉੱਥੇ ਉੱਥੇ ਚਲੀ ਗਈ ਤੇ ਉਹ ਪ੍ਰੈਗਨੈਂਟ ਸੀ। ਤੇ ਉਸ ਤੋਂ ਬਾਅਦ ਉਹਦੇ ਕੁੱਖੋਂ ਇੱਕ ਗੁੜੀਆ ਪੈਦਾ ਹੋਈ ਹੈ ਆਰਵ। ਚਾਰ ਸਾਢੇ ਸਾਢੇ ਤਿੰਨ ਸਾਲ ਹੋ ਗਏ ਨੇ ਤਕਰੀਬਨ ਉਹ ਆਦੇ ਪੇਕਿਆਂ ਤੇ ਹੀ ਰਹਿ ਰਹੀ ਉਸ ਤੋਂ ਬਾਅਦ।
ਆਈ ਨੇ ਇੱਕ ਵਜੇ ਕੁੱਟ ਮਾਰ ਕੀਤੀ, ਉਹਨਾਂ ਦੇ ਹੱਥ ਵਿੱਚ ਗੰਡਾਸੀਆਂ ਤੇ ਕਾਪੇ। ਅਸੀਂ ਛਡਾਣ ਆਏ ਤੇ ਉਹਨਾਂ ਨੇ ਧਮਕੀਆਂ ਦਿੱਤੀਆਂ ਤੇ ਗੁੱਡੀਆ ਖੋਹ ਕੇ ਲੈ ਗਏ।